ਅੱਜ ਵੀਰ ਜੀ ਤੇਰਾਂ ਫਰਵਰੀ ਤੋਂ ਲੈ ਕੇ ਅੱਜ ਜਾਣਿਆ ਦਸ ਫਰਵਰੀ ਹੋ ਚੁੱਕੀ ਏ। ਅੱਜ ਮੈਂ ਤੁਹਾਨੂੰ ਤਾਜ਼ਾ ਮਾਹੌਲ ਖਨੌਰੀ ਬਾਰਡਰ ਦਾ ਵਿਖਾ ਰਿਹਾ ਏ, ਜੋ ਗੁਰੂ ਕੀਆਂ ਲੰਗਰ ਸੇਵਾ ਚੱਲ ਰਹੀ ਹੈ। ਗੁਰੂ ਕਾ ਲੰਗਰ ਚੌਵੀ ਘੰਟੇ ਦੁਸ਼ਟ ਵਰਤ ਰਿਹਾ ਏ ਤੇ ਖਨੌਰੀ ਬਾਰਡਰ ਤੋਂ ਸਭ ਤੋਂ ਵੱਡਾ ਮੈਂ ਧੰਨਵਾਦ ਕਰਦਾ ਏ ਪੰਜਾਬੀ ਟੀਵੀ ਚੈਨਲ ਦਾ, ਜਿਹੜੇ ਸਾਡੇ ਮਿੰਟ ਮਿੰਟ ਦੀ ਜਿਹੜੀ ਖਬਰ ਖਨੌਰੀ ਬਾਰਡਰ ਤੋਂ ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚਾਉਂਦੇ ਰਹੇ ਹੈ। ਖਨੌਰੀ ਬਾਰਡਰ ਤੋਂ ਪੰਜਾਬੀ ਗੱਲਬਾਤ ਟੀਵੀ ਚੈਨਲ ਦਾ ਮੈਂ ਬਹੁਤ ਬਹੁਤ ਹੀ ਧੰਨਵਾਦ ਕਰਦਾ, ਜਿਹੜੇ ਕਿ ਸਾਡੀਆਂ ਜਿੰਨੀਆਂ ਖਬਰਾਂ ਚੈਨਲ ਦੀਆਂ ਦੇਸ਼ਾਂ ਵਿਦੇਸ਼ਾਂ ਤੱਕ, ਕਿਉਂਕਿ ਇੱਕ ਜਿਹੜਾ ਪੱਤਰਕਾਰ ਜਿਹੜਾ ਦਾ ਇੱਕ ਥੰਮ ਹੁੰਦਾ। ਮੈਂ ਗੁਰਦੇਵ ਸਿੰਘ, ਪ੍ਰੈਸ ਸਕੱਤਰ ਬਲਾਕ ਵਲਟੋਹਾ, ਖਨੌਰੀ ਬਾਰਡਰ ਤੇ ਜੋ ਜਾਣਿਆ ਵੀ ਕੱਲ੍ਹ ਨੌ ਫਰਵਰੀ ਤੇ ਪਹੁੰਚ ਚੁੱਕਾ ਸਾਂ। ਅੱਜ ਮੈਂ ਤੁਹਾਨੂੰ ਤਾਜ਼ਾ ਜਾਣਕਾਰੀ ਦੇਣ ਲੱਗਾ ਏ, ਜਿਹੜੇ ਗੁਰੂ ਕਾ ਲੰਗਰ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਵੱਲੋਂ ਲਗਾਇਆ ਗਿਆ ਹੈ, ਜਿਹੜੀਆਂ ਸੰਗਤਾਂ ਗੁਰੂ ਕੀਆਂ ਲੰਗਰ ਛਕ ਰਹੀਆਂ ਹੈ, ਉਹਨਾਂ ਦਾ ਸਾਰੇ ਜਥੇਬੰਦੀਆਂ ਦਾ ਧੰਨਵਾਦ ਕਰਦੇ ਵੀ ਜਿਹੜੇ ਗੁਰੂ ਕਾ ਲੰਗਰ ਦੁਸ਼ਟ ਚੌਵੀ ਘੰਟੇ ਚੱਲ ਰਿਹਾ ਹੈ। ਇੱਥੇ ਸਾਡੇ ਮੁੱਖ ਸੇਵਾਦਾਰ ਬਾਬਾ ਪ੍ਰਗਟ ਸਿੰਘ ਪ੍ਰਿੰਗੜੀ ਜ਼ਿਲ੍ਹਾ ਪ੍ਰਧਾਨ, ਇੱਥੋਂ ਹੋਰ ਵੀ ਸੰਗਤਾਂ ਜਿਹੜੀਆਂ ਏ ਗੁਰੂ ਕਾ ਲੰਗਰ ਛਕ ਰਹੀਆਂ ਏ ਤੇ ਗੁਰੂ ਕਾ ਲੰਗਰ ਵਰਤਾ ਰਹੀਆਂ ਏ। ਅਸੀਂ ਜਿੰਨੀਆਂ ਜਥੇਬੰਦੀਆਂ ਸਾਰੀਆਂ ਦਾ ਧੰਨਵਾਦ ਕਰਦੇ। ਅੱਜ ਮੈਂ ਤੈਨੂੰ ਜਿਹੜਾ ਤਾਜ਼ਾ ਮਾਹੌਲ ਵਿਖਾਉਣ ਲੱਗਾ ਏ ਦਸ ਫਰਵਰੀ ਦਾ ਗੁਰੂ ਕਾ ਲੰਗਰ ਜਿਹੜਾ ਚੱਲ ਰਿਹਾ ਏ। ਹਾਂਜੀ ਪ੍ਰਧਾਨ ਜੀ, ਪ੍ਰਧਾਨ ਜੀ ਕੀ ਮੈਸੇਜ ਦਿੰਦੇ ਜੇ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਅਸੀਂ ਤਾਂ ਸੰਗਤਾਂ ਦੀ ਸੇਵਾ ਦੇ ਵਿੱਚ ਲੱਗੇ ਹਾਂ। ਵੇਖੋ, ਬਹੁਤ ਗੁਰੂ ਰਾਮਦਾਸ ਜੀ ਦੇ ਲੰਗਰ ਚੱਲ ਰਹੇ ਆ, ਸੰਗਤਾਂ ਛਕ ਰਹੀਆਂ ਨੇ ਤੇ ਸੰਗਤਾਂ ਸੇਵਾ ਕਰ ਰਹੀਆਂ ਨੇ, ਤੇ ਇਹ ਸੰਗਤਾਂ ਦਾ ਤਾਂ ਸੰਗਤਾਂ ਨੇ ਛਕ ਲੈਣਾ, ਤੇ ਅਸੀਂ ਤਾਂ ਸਿਰਫ ਗੁਰੂ ਰਾਮਦਾਸ ਦੇ ਕੁੱਕਰ ਹਾਂ।
ਹਾਂਜੀ,
ਤੇ ਅਸੀਂ ਕਹਿੰਦੇ ਹਾਂ ਵੀ ਜਿਹੜੇ ਆਪਣੇ ਮੋਦੀ ਦੇ ਨਾਲ ਆਪਾਂ ਮੱਥਾ ਲਾਈ ਬੈਠੇ ਹਾਂ, ਮੋਦੀ ਨੂੰ ਝੁਕਾ ਕੇ ਤੇ ਫੇਰ ਹੀ ਅਸੀਂ ਪਿੰਡਾਂ ਨੂੰ ਜਾਣਾ। ਇਹ ਗਿਆਰਾਂ ਤਰੀਕ ਨੂੰ ਜਿਹੜਾ ਕੱਲ੍ਹ ਨੂੰ ਇਹ ਆਪਣੇ ਰਤਨਪੁਰਾ ਵੱਡਾ ਮਹਾਂ ਇਕੱਠ ਕਰਨਾ, ਉੱਥੇ ਸੰਗਤਾਂ ਪਹੁੰਚਣ, ਔਰ ਬਾਰਾਂ ਤਰੀਕ ਨੂੰ ਖਨੌਰੀ ਬਾਰਡਰ 'ਤੇ ਇਹ ਸੰਗਤਾਂ ਹੁੰਮ ਹੁਮਾ ਕੇ ਸਾਰੇ ਪੰਜਾਬ ਦੀਆਂ, ਹਰਿਆਣੇ, ਸਾਰੇ ਦੇਸ਼ ਦੀਆਂ ਪਹੁੰਚਣ, ਔਰ ਤੇਰਾਂ ਤਰੀਕ ਨੂੰ ਸ਼ੰਭੂ ਬਾਰਡਰ 'ਤੇ ਜਿਵੇਂ ਸੰਗਤਾਂ ਇਸੇ ਤਰੀਕੇ ਨਾਲ ਜਾਣ, ਕਿਉਂਕਿ ਮੋਦੀ ਸਰਕਾਰ ਨੂੰ ਪਤਾ ਲੱਗੇ ਵੀ ਇਹ ਪਿਛਾਂਹ ਮੁੜਨ ਵਾਲੇ ਨਹੀਂ, ਇਹ ਆਪਦੇ ਹੱਕ ਲੈ ਕੇ ਘਰਾਂ ਨੂੰ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਗੁਰੂ ਕਾ ਲੰਗਰ ਜਿਹੜਾ ਚੌਵੀ ਘੰਟੇ ਚੱਲ ਰਿਹਾ, ਮੈਂ ਉੱਥੇ ਤੁਹਾਨੂੰ ਵਿਖਾ ਰਿਹਾ ਜੋ ਸਾਰੀ ਜੋ ਇਹ ਜੁਝਾਰੂ ਯੋਧੇ ਮਾਤਾਵਾਂ ਬੀਬੀਆਂ ਜਿਹੜੀਆਂ ਗੁਰੂ ਕਾ ਲੰਗਰ ਤਿਆਰ ਕਰ ਕਰਕੇ ਜਿਹੜੀਆਂ ਦੁਸ਼ਟ ਵਰਤਾ ਰਹੀਆਂ ਏ, ਕੁਝ ਜਿਹੜੇ ਕਿਸਾਨ ਸਾਡੇ ਗੁਰੂ ਕਾ ਲੰਗਰ ਛਕ ਰਹੇ ਏ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਜੋ ਕਿ ਬੀਬੀਆਂ ਜਿਹੜਾ ਗੁਰੂ ਕਾ ਲੰਗਰ ਵਰਤਾ ਰਹੀਆਂ। ਹਾਂਜੀ, ਵਾਹਿਗੁਰੂ ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ
ਵਾਹਿਗੁਰੂ। ਬੀਬੀਆਂ ਜਿਹੜੇ ਜੀਵਨ ਸਫਲ ਹੋਵੇ ਜੋ ਗੁਰੂ ਕਾ ਲੰਗਰ ਤੇਰਾਂ ਫਰਵਰੀ ਤੋਂ ਲੈ ਕੇ
ਵਾਹਿਗੁਰੂ,
ਚੌਵੀ ਘੰਟੇ ਲੰਗਰ ਗੁਰੂ ਕਾ ਚੱਲ ਰਿਹਾ ਹੈ।
ਵਾਹਿਗੁਰੂ।
ਇਹ ਮਿੱਸੇ ਪ੍ਰਸ਼ਾਦੇ ਨਾਲ ਦਹੀਂ। ਹੁਣ ਮੈਂ ਗੁਰੂ ਕਾ ਲੰਗਰ ਤੁਹਾਨੂੰ ਅੰਦਰ ਜਿਹੜੇ ਜਿਹੜੇ ਸਿੰਘ ਸੇਵਾਦਾਰ ਕਰ ਰਹੇ, ਸੇਵਾ ਕਰ ਰਹੇ, ਉਹਨਾਂ ਦਾ ਜੀਵਨ ਸਫਲ ਹੋਵੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਪੱਗ ਜੀ।
ਹਾਂਜੀ, ਗੁਰੂ ਕਾ ਲੰਗਰ ਜੋ ਚੌਵੀ ਘੰਟੇ ਚੱਲ ਰਿਹਾ, ਤੁਸੀਂ ਜਾਣਕਾਰੀ ਕੀ ਦਿੰਦੇ? ਕਿਉਂਕਿ ਤੁਸੀਂ ਜਿਹੜੇ ਤੇਰਾਂ ਫਰਵਰੀ ਤੋਂ ਲੈ ਕੇ ਤੁਸੀਂ ਦੁੱਧ ਦੀ ਗਜਾ ਮਾਰਦੇ ਰਹੇ, ਤੁਹਾਨੂੰ ਤੁਸੀਂ ਕੀ ਮੈਸੇਜ ਦਿੰਦੇ ਜੋ?
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸਾਸੇ ਸਿੰਘ ਵਾਲੀਆਂ ਗਜਾ ਕਰਦੇ ਨੇ ਦੁੱਧ ਦੀ, ਰੋਜ਼ ਹੀ ਗਜਾ ਕਰਦੇ ਨੇ।
ਅਸੀਂ ਇਸ ਟਾਈਮ ਜੁੜ ਚੁੱਕੇ ਹਾਂ ਬਲੀ ਸਿੰਘ ਸੂਬਾ ਆਗੂ ਤਲਵੰਡੀ ਸੋਭਾ ਸਿੰਘ ਨਾਲ। ਪ੍ਰਧਾਨ ਜੀ, ਤੁਹਾਡਾ ਖਨੌਰੀ ਬਾਰਡਰ ਤੇ ਤੁਹਾਡਾ ਕਿੰਨਵਾਂ ਜਥਾ ਪਹੁੰਚ ਚੁੱਕਾ ਹੈ?
ਸਾਡਾ ਜੀ ਲਗਾਤਾਰ ਜਦੋਂ ਬਾਰਾਂ ਤਰੀਕ ਤੋਂ ਅਸੀਂ ਲਗਾਤਾਰ ਸਾਡੇ ਜਿੰਨੇ ਜਥੇ ਆ ਨਾ ਬਣ ਬਣ ਕੇ ਤੇ ਤੁਰੇ ਆਉਂਦੇ ਆ, ਤੇ ਅਸੀਂ ਦਸ ਦਸ ਦਿਨ ਲਾ ਕੇ ਤੇ ਮੁੜ ਕੇ ਡਿਊਟੀ ਫਿਰ ਬਦਲੀ ਜਾਂਦੀ ਆ।
ਹਾਂਜੀ ਹਾਂਜੀ ਹਾਂਜੀ
ਸਾਡੇ ਦੋ ਜ਼ੋਨਾਂ ਚੋਂ ਗੱਡੀ ਆਉਂਦੀ ਆ, ਉਹ ਅਸੀਂ ਆਪਦੇ ਪੰਜ ਪੰਜ ਛੇ ਛੇ ਬੰਦੇ ਜਿਹੜੇ ਆ ਨਾ, ਬਾਰਾਂ ਬੰਦੇ ਸਾਡੇ ਜ਼ੋਨ ਦੇ ਵਿੱਚੋਂ ਆਉਂਦੇ ਆ, ਤੇ ਇੱਥੇ ਦਸ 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 ਦਿਨ ਲਾ ਕੇ ਤੇ ਫਿਰ ਅਸੀਂ ਬਦਲੀ ਬੰਦੇ ਬੰਦੇ ਕਰਦੇ ਆ।
ਹਾਂਜੀ।
ਤੇ ਅਸੀਂ ਜਿਹੜੇ ਲਗਾਤਾਰ ਇੱਥੇ ਸਾਰੇ ਸੰਘਰਸ਼ ਦੇ ਵਿੱਚ ਕੁੱਦਣ ਡਏ ਆ, ਤੇ ਸਾਡੇ ਆਪਣੇ ਰਾਣਾ ਜੀ, ਆਪਣੇ ਪ੍ਰਧਾਨ ਜੀ ਆ, ਸੁੱਚਾ ਹੋ ਲੱਧੂ ਆ, ਇਹ ਸਾਰੇ ਦੇ ਲਗਾਤਾਰ ਪੱਕੇ ਆ ਨਾ ਇੱਥੇ।
ਠੀਕ ਹੈ, ਇੱਕ ਪ੍ਰਧਾਨ ਜੀ ਨੇ ਇਹਨੇ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ ਕਿ ਜੋ ਜ਼ੋਨਾਂ ਦੇ ਮੁਤਾਬਕ ਜਿਹੜੀ ਇੱਥੇ ਜਥੇਬੰਦੀ ਪਹੁੰਚਦੀ ਹੈ। ਇਹ ਜ਼ੋਨ ਇੱਕ ਹਰਪਾਲ ਸਿੰਘ ਜ਼ੋਨ ਪ੍ਰਧਾਨ ਘਰਿਆਲੇ ਦੀ ਪਹੁੰਚੇ, ਉਹ ਦੀਦਾਰ ਸਿੰਘ ਲਾਖਣਾ। ਇੱਥੇ ਪ੍ਰਧਾਨ ਜੀ ਦੋ ਜ਼ੋਨ ਪਹੁੰਚੇ ਆ?
ਇੱਥੇ ਦੋ ਜ਼ੋਨਾਂ ਦੇ ਬੰਦੇ ਆਏ ਜੀ, ਅਸੀਂ ਇਕੱਠੇ ਆਏ ਆਉਂਦੇ ਆ।
ਹਾਂਜੀ ਹਾਂਜੀ।
ਤੇ ਬਾਰਾਂ ਬੰਦੇ ਅਸੀਂ ਆਉਂਦੇ, ਛੇ ਛੇ ਬੰਦੇ ਜ਼ੋਨਾਂ ਦੇ ਵਿੱਚੋਂ ਆਉਂਦੇ ਆ।
ਹਾਂਜੀ, ਇੱਕ ਨਾ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ ਜੀ। ਇੱਕ ਇੱਕ ਖਨੌਰੀ ਬਾਰਡਰ ਤੋਂ ਜਿਹੜੀ ਅੱਗੇ ਸੁੱਚਾ ਸਿੰਘ ਲੱਧੂ ਜਨਰਲ ਸਕੱਤਰ ਪੰਜਾਬ ਨੇ ਇਹੋ ਮੈਸੇਜ ਦਿੱਤਾ ਹੈ ਕਿ ਜਿਹੜੇ ਤੇਰਾਂ ਫਰਵਰੀ ਨੂੰ ਸਾਰੇ ਇੱਥੇ ਪਹੁੰਚੋ ਤੇ ਸਾਡੇ ਜਿਹੜੇ ਜ਼ਿਲ੍ਹੇ ਹੈਗੇ ਹੈ ਤਰਨਤਾਰਨ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਪਟਿਆਲਾ, ਮੁਕਤਸਰ ਤੇ ਫਿਰੋਜ਼ਪੁਰ, ਇਹਨਾਂ ਜ਼ਿਲ੍ਹਿਆਂ ਸਾਰੀ ਸੰਗਤ ਜੋ ਤੇਰਾਂ ਫਰਵਰੀ ਨੂੰ ਪ੍ਰਧਾਨ ਜੀ ਨੇ ਬਹੁਤ ਵਧੀਆ ਮੈਸੇਜ ਦਿੱਤਾ ਹੈ। ਜਨ ਸੁੱਚਾ ਸਿੰਘ ਲੱਧੂ ਜਨਰਲ ਸਕੱਤਰ ਪੰਜਾਬ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।